ਕਿਹੜਾ ਕਿਹੜਾ ਗਾਣਾ ਵਧੀਆ ਲੱਗਦਾ ਕਰਨ ਦਾ?
ਸਾਰੇ ਵਧੀਆ, ਉਹ ਜ਼ੋਰ ਲਾ ਕੇ ਬਣਾਉਂਦਾ, ਸਾਨੂੰ ਸਾਰੇ ਹੀ ਵਧੀਆ ਨੇ।
ਅੱਛਾ, ਠੀਕ ਆ ਜੀ।
ਹਾਂ ਬੇਟਾ, ਸਾਨੂੰ ਸਾਰੇ ਹੀ ਵਧੀਆ ਨੇ।
ਅੱਛਾ, ਤੁਸੀਂ ਇਹ ਕਦੇ Karan aujla ਵੈਸੇ ਪਿੰਡ ਦੇ ਵਿੱਚ ਜਿਵੇਂ ਲੋੜਵੰਦਾਂ ਦੀ ਮਦਦ ਮੁੱਦ ਵੀ ਭੇਜ ਦਿੰਦਾ ਜੀ, ਕਿਸੇ ਪਿੰਡ 'ਚ ਲੋੜ ਲਾੜ ਹੋਵੇ?
ਹਾਂ, ਹੁਣ ਆਪਰੇਸ਼ਨ ਕਰਵਾਇਆ ਉਹਨੇ ਗੁੱਡੀਆਂ ਗੁੜੀ ਦਾ ਵਿਚਾਰੀ ਦਾ, ਉਹਦੇ ਕੈਂਸਰ ਸੀਗੀ, ਉਹਨੇ ਆਪਰੇਸ਼ਨ ਕਰਵਾਇਆ।
ਅੱਛਾ, Karan aujla ਨੇ।
ਉਹ ਕਹਿੰਦਾ, ਹਾਂ, ਉਹ ਇਹ ਵੀ ਕਹਿੰਦਾ ਵੀ ਜਿੰਨੀਆਂ ਗਰੀਬਾਂ ਦੀਆਂ ਕੁੜੀਆਂ ਨੇ ਮੈਂ ਸਾਰੀਆਂ ਦੇ ਵਿਆਹ ਕਰਿਆ ਕਰੂੰਗਾ।
ਠੀਕ ਹੈ।
ਕੁੜੀਆਂ ਹੈ ਹੀ ਹੋਈ ਬਹੁਤ ਘੱਟ ਹੁਣ, ਇੱਕ ਇੱਕ ਦੋ ਦੋ ਤਾਂ ਕੁੜੀਆਂ ਨੇ।
ਹਾਂ, ਪਰ ਉਹਨੇ ਬਹੁਤ ਸੋਹਣੀ ਸੋਚ ਰੱਖੀ ਹੈ।
ਹਾਂ ਹਾਂ, ਉਹ ਕਹਿੰਦਾ ਮੈਂ ਜਿੰਨੀਆਂ ਵੀ ਕੁੜੀਆਂ ਨੇ ਸਾਰੀਆਂ ਦੇ ਵਿਆਹ ਮੈਂ ਆਪ ਕਰਿਆ ਕਰੂੰ।
ਅੱਛਾ, ਤੁਹਾਨੂੰ ਮਿਲ ਕੇ ਗਿਆ ਸੀ ਸਵਾਰ ਕੇ?
ਹਾਂ ਜੀ ਹਾਂ।
ਨਹੀਂ, ਮਤਲਬ ਤੁਸੀਂ ਅ, ਲੱਗਿਆ ਨਹੀਂ ਹੈਗਾ ਵੀ ਜਦੋਂ ਇੰਨੇ ਲੋਕ ਨੇ, ਇੰਨਾ ਕਰਾਊਡ ਹੋ ਜਾਂਦਾ, ਪਰ ਆਮ ਜਿਹਾ ਬੰਦੇ, ਕਿਉਂਕਿ ਦੇਖੋ ਇੱਕ ਬੰਦੇ ਦੀ ਸਟਾਰਡਮ ਵਾਲੀ ਲਾਈਫ ਹੁੰਦੀ ਆ, ਪੈਸੇ ਧੇਲੇ ਵਾਲੀ, ਤੁਸੀਂ ਇੱਕ ਸਿੰਪਲ ਕੰਮ ਕਰ।
ਨਾ, ਉਹਨੂੰ ਹੈ ਨਹੀਂ ਪੈਸੇ ਧੇਲੇ ਵਾਲੀ।
ਅੱਛਾ ਜੀ,
ਨਾ ਨਾ, ਉਹਨੂੰ ਏਕਣੇ ਆ, ਜਿਵੇਂ ਤੁਸੀਂ ਸਾਨੂੰ ਉੱਡ ਕੇ ਮਿਲੇ ਹੋ, ਏਕਣ ਉੱਡ ਕੇ ਹੀ ਮਿਲਦੇ ਆ। ਉਹਨੂੰ ਕੋਈ ਨਹੀਂ, ਹਾਂ, ਉਹਨੂੰ ਕੋਈ ਪੈਸੇ ਪੂਸੇ ਦਾ ਗੁਮਾਨ ਨੀ ਗਾ।
ਠੀਕ ਹੈ, ਠੀਕ ਠੀਕ ਹੈ ਜੀ। ਅੱਛਾ ਅੱਛਾ।